ਮਾਂ ਪਿਓ ਕੰਮ ਕਰਦੇ, ਉਹਨਾਂ ਨਾਲ ਕੰਮ ਕਰਨਾ ਪੈਂਦਾ ਹੈ ਜੀ।
ਕੰਮ
ਜਿਵੇਂ ਉਹ ਕੰਮ ਕਰਦੇ, ਉਵੇਂ ਅਸੀਂ ਕਰਦੇ ਹਾਂ ਜੀ। ਉਹਨਾਂ ਨਾਲ ਰਹਿ ਰਹਿ ਕੇ ਕੰਮ ਸਿੱਖਣਾ ਪਿਆ ਜੀ। ਘਰ ਦਾ ਗੁਜ਼ਾਰਾ ਨਹੀਂ ਹੁੰਦਾ ਜੀ, ਇਸੇ ਕਰਕੇ ਫਿਰ ਕੰਮ ਕਰਕੇ ਗੁਜ਼ਾਰਾ ਕਰਦੇ ਹਾਂ ਜੀ।
ਜੀ, ਮੰਮਾ ਪਾਪਾ ਨਾਲ ਪੈਸੇ ਕਮਾਉਣੇ ਪੈਂਦੇ ਆ ਜੀ।
ਹੂੰ ਹੂੰ
ਯੂਨੀਫਾਰਮ ਵੀ ਲੈਣੀ ਆ ਅਤੇ ਸ਼ੂਜ਼ ਵੀ ਲੈਣੇ ਆ ਅਤੇ ਜੀ ਕਾਪੀਆਂ ਵੀ ਕਾਪੀਆਂ ਵੀ ਲੈਣੀਆਂ, ਫੀਸ ਵੀ ਤਾਰਨੀ ਆ ਸਕੂਲ ਦੀ।
ਹੂੰ
ਮਜਬੂਰੀਆਂ, ਸਾਡਾ ਵੀ ਜੀਅ ਕਰਦਾ ਸਾਡੇ ਬੱਚੇ ਘੁੰਮਣ ਫਿਰਨ ਜਾਣ ਜਾਂ ਸਾਡੇ ਬੱਚੇ ਕਿਤੇ ਨਾਨਕੀ ਜਾਣ।
ਹੂੰ।
ਜਦੋਂ ਸਾਡੇ ਕੋਲੇ ਕੁਛ ਹੈ ਹੀ ਨਹੀਂ ਤੇ ਅਸੀਂ ਘੱਲਣਾ ਕੀ ਆ।
ਤੇ ਇੱਥੋਂ ਦਿਹਾੜੀ ਕਿੰਨੀ ਕੁ ਜਿਹੜੀ ਬਣ ਜਾਂਦੀ ਹੈ ਮਿਰਚਾਂ ਤੋੜ ਕੇ?
ਸੌ ਰੁਪਈਆ ਬਣਦਾ ਵਾ ਤੇ ਵੀਹ ਅਸੀਂ ਗੱਡੀ ਵਾਲੇ ਨੂੰ ਦੇ ਦੇਣੇ ਤੇ ਅੱਸੀ ਰੁਪਈਏ ਲੈ ਕੇ ਅਸੀਂ ਘਰੇ ਚਲੇ ਜਾਂਦੇ।
ਹੂੰ।
ਬਸ ਆਹ ਉਹ ਵੀ ਸਾਰੀ ਦਿਹਾੜੀ ਦੇ ਵਿੱਚ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ pro punjab tv ਤੇ ਮੈਂ ਹਾਂ ਪਰਮਜੀਤ ਸਖਾਣਾ। ਗਰਮੀਆਂ ਦਾ ਮੌਸਮ ਹੈ ਤੇ ਸਰਕਾਰ ਵੱਲੋਂ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਹੋਈਆਂ। ਕਈ ਲੋਕਾਂ ਦੇ ਬੱਚੇ ਨਾਨਕਿਆਂ ਤੇ ਗਏ ਹੋਏ ਆ ਤੇ ਕਈਆਂ ਦੇ ਪਹਾੜੀ ਘੁੰਮਣ ਗਏ ਹੋਏ ਆ। ਅੱਜ ਅਸੀਂ ਤੁਹਾਨੂੰ ਉਹ ਬੱਚੇ ਦਿਖਾਉਣ ਜਾ ਰਹੇ ਹਾਂ ਜਿਹੜੇ ਛੁੱਟੀਆਂ ਵਿੱਚ ਵੀ ਮਾਂ-ਬਾਪ ਨਾਲ ਮਿਹਨਤ ਕਰ ਰਹੇ ਆ, ਜੋ ਨਾ ਤਾਂ ਨਾਨਕੇ ਗਏ ਆ ਤੇ ਨਾ ਹੀ ਪਹਾੜਾਂ ਵਿੱਚ ਘੁੰਮਣ ਗਏ ਆ, ਬਲਕਿ ਖੇਤਾਂ ਵਿੱਚ ਮਾਂ-ਬਾਪ ਦਾ ਹੱਥ ਜਿਹੜਾ ਉਹ ਵਟਾ ਰਹੇ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਹਨਾਂ ਬੱਚਿਆਂ ਦੀਆਂ ਹਨ ਜਿਨ੍ਹਾਂ ਨੂੰ ਸਕੂਲ ਵਿੱਚੋਂ ਛੁੱਟੀਆਂ ਹੋਈਆਂ ਹੋਈਆਂ, ਪਰ ਨਾ ਤਾਂ ਇਹ ਨਾਨਕੇ ਗਏ ਤੇ ਨਾ ਹੀ ਕਿਤੇ ਘੁੰਮਣ ਗਏ ਆ, ਤੇ ਖੇਤਾਂ ਵਿੱਚ ਮਾਂ-ਬਾਪ ਨਾਲ ਹੱਥ ਜਿਹੜਾ ਉਹ ਵਟਾ ਰਿਹਾ, ਕਿਉਂਕਿ ਗਰੀਬ ਪਰਿਵਾਰ ਹੈ ਤਾਂ ਘਰ ਦੇ ਹਾਲਾਤ ਜਿਹੜੇ ਉਹ ਬਹੁਤ ਨਾਜ਼ੁਕ ਆ। ਘੁੰਮਣ ਫਿਰਨ ਦੀ ਗੱਲ ਤਾਂ ਦੂਰ, ਰੋਟੀ ਵੀ ਜਿਹੜੀ ਆ ਉਹ ਵੀ ਮੁਸ਼ਕਲ ਹੋਈ ਪਈ ਆ, ਕਿਉਂਕਿ ਇਹਨਾਂ ਲੋਕਾਂ ਨੇ ਤਾਜ਼ੀ ਕਮਾ ਕੇ ਤਾਜ਼ੀ ਹੀ ਜਿਹੜੀ ਉਹ ਖਾਣੀ ਹੁੰਦੀ ਆ। ਤਾਂ ਇਸ ਲਈ ਮਾਂ-ਬਾਪ ਦਾ ਵੀ ਸੁਪਨਾ ਕਿ ਉਹਨਾਂ ਦੇ ਬੱਚੇ ਜਿਹੜੇ ਪੜ੍ਹਨ ਲਿਖਣ, ਕਿਤੇ ਘੁੰਮਣ ਜਾਣ, ਪਰ ਬੱਚੇ ਕਹਿੰਦੇ ਕਿ ਸਾਥੋਂ ਮਾਂ-ਬਾਪ ਦਾ ਜਿਹੜਾ ਦੁੱਖ ਆ ਉਹ ਦੇਖਿਆ ਨਹੀਂ ਜਾਂਦਾ। ਤਾਂ ਗਰਮੀ ਵਿੱਚ ਮਾਂ-ਬਾਪ ਦਾ ਜਿਹੜਾ ਹੱਥ ਆ ਉਹ ਬੱਚੇ ਵਟਾ ਰਹੇ ਆ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬੇਟਾ, ਕੀ ਨਾਮ ਕੀ ਹੈ ਤੁਹਾਡਾ?
ਵੀਰਪਾਲ ਕੌਰ ਜੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਪਲੱਸ ਵਨ ਚ ਜੀ।
ਪਲੱਸ ਵਨ।
ਹਾਂਜੀ।
ਤਾਂ ਛੁੱਟੀਆਂ ਹੋਈਆਂ, ਸਰਕਾਰ ਵੱਲੋਂ ਛੁੱਟੀਆਂ ਕੀਤੀਆਂ ਹੋਈਆਂ ਤੇ ਕਿਤੇ ਘੁੰਮਣ ਨਹੀਂ ਗਏ?
ਨਹੀਂ ਜੀ।
ਕਾਰਨ?
ਮਾਂ ਪਿਓ ਕੰਮ ਕਰਦੇ, ਉਹਨਾਂ ਨਾਲ ਕੰਮ ਕਰਨਾ ਪੈਂਦਾ ਹੈ ਜੀ।
ਹੂੰ। ਕੰਮ
ਜਿਵੇਂ ਉਹ ਕੰਮ ਕਰਦੇ, ਉਵੇਂ ਅਸੀਂ ਕਰਦੇ ਹਾਂ ਜੀ। ਉਹਨਾਂ ਨਾਲ ਰਹਿ ਰਹਿ ਕੇ ਕੰਮ ਸਿੱਖਣਾ ਪਿਆ ਜੀ ਸਾਨੂੰ।
ਕੀ ਮਜਬੂਰੀ ਕੀ ਹੈ?
ਘਰ ਦਾ ਗੁਜ਼ਾਰਾ ਹੀ ਨਹੀਂ ਹੋ ਰਿਹਾ।
ਘਰ ਦਾ ਗੁਜ਼ਾਰਾ ਨਹੀਂ ਹੁੰਦਾ ਜੀ, ਇਸੇ ਕਰਕੇ ਫਿਰ ਕੰਮ ਕਰਕੇ ਗੁਜ਼ਾਰਾ ਕਰਦੇ ਹਾਂ ਜੀ।
ਹੂੰ।
ਤੁਹਾਡੇ ਅਹ, ਡੈਡੀ ਕੀ ਕੰਮ ਕਰਦੇ ਆ?
ਉਹ ਵੀ ਮਿਰਚਾਂ ਹੀ ਤੋੜੀ ਜਾਂਦੇ ਆ ਜੀ, ਹੁਣ ਸਾਡੇ ਨਾਲ ਹੀ ਕੰਮ ਕਰਦੇ ਆ ਜੀ।
ਉਹ ਵੀ ਮਿਰਚੇ ਤੋਂ ਤੁਹਾਡੇ ਨਾਲ ਹੀ ਕੰਮ ਕਰਦੇ ਆ।
ਹਾਂਜੀ।
ਤਾਂ ਜੇ ਘਰ ਦੀ ਗੱਲ ਕਰੀਏ ਤਾਂ ਘਰ ਦੇ ਹਾਲਾਤ ਕਿੱਦਾਂ ਦੇ ਆ?
ਹਾਲਾਤ ਮਾੜੇ ਹੀ ਆ ਜੀ, ਹਾਲਾਤ ਤਾਂ ਜੀ।
ਹੂੰ।
ਕੰਮ ਕਰਕੇ ਮਸਾਂ ਹੀ ਗੁਜ਼ਾਰਾ ਹੁੰਦਾ, ਰੋਟੀ ਵੀ ਮਸਾਂ ਹੀ ਪੱਕਦੀ ਹੈ ਜੀ।
ਹੂੰ। ਸਕੂਲ ਪੜ੍ਹਦੇ ਹੋ, ਕੋਈ ਵਜ਼ੀਫਾ ਵਗੈਰਾ ਮਿਲਦਾ?
ਨਹੀਂ ਜੀ, ਵਜ਼ੀਫਾ ਤਾਂ ਹਜੇ ਤੱਕ ਕੋਈ ਵੀ ਨਹੀਂ ਮਿਲਿਆ ਜੀ।
ਘਰ ਨੂੰ?
ਉਹ ਕਹਿ ਦਿੰਦੇ ਆ ਜੀ, ਟੀਚਰਸ ਕਹਿ ਦਿੰਦੇ ਆ ਖਾਤਾ ਖੁਲਵਾ ਲਓ, ਫਿਰ ਅਸੀਂ ਤੁਹਾਡਾ ਵਜ਼ੀਫਾ ਪਾਵਾਂਗੇ। ਵਜ਼ੀਫਾ ਦਿੰਦੇ ਹੀ ਨਹੀਂ ਜੀ।
ਹੂੰ। ਤਾਂ ਕਿੰਨਾ ਕੁ ਅ, ਔਖਾ ਹੁੰਦਾ ਜਦੋਂ ਧੁੱਪੇ ਮਾਂ-ਬਾਪ ਨੂੰ ਇਦਾਂ ਕੰਮ ਕਰਦਾ ਦੇਖਦੇ ਹੋ?
ਪਛਤਾਵਾ ਤਾਂ ਹੁੰਦਾ ਹੀ ਹੈ ਜੀ, ਫਿਰ ਉਹਨਾਂ ਨਾਲ ਕੰਮ ਕਰਨਾ ਪੈਂਦਾ, ਘਰ ਦੇ ਗੁਜ਼ਾਰੇ ਪੂਰੇ ਕਰਨੇ ਪੈਂਦੇ ਆ ਜੀ।
ਹੂੰ। ਤਾਂ ਬਿਲਕੁਲ ਸਾਡੇ ਨਾਲ ਅ, ਹੋਰ ਵੀ ਬੱਚੇ ਮੌਜੂਦ ਆ। ਅ, ਬੇਟਾ, ਕੀ ਨਾਮ ਆ ਤੁਹਾਡਾ?
ਮਹਿੰਦਰ ਕੌਰ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਨੌਵੀਂ 'ਚ।
ਨੌਵੀਂ ਚ। ਤਾਂ ਮਾਂ-ਬਾਪ ਨਾਲ ਹੱਥ ਵਟਾ ਰਹੇ ਹੋ। ਬੱਚਿਆਂ ਦਾ ਸੁਪਨਾ ਹੁੰਦਾ ਹੈ ਕਿ ਘਰੇ ਛੁੱਟੀਆਂ ਵਿੱਚ ਖੇਡੀਏ ਜਾਂ ਕਿ ਨਾਨਕੇ ਜਾਈਏ ਜਾਂ ਕਿਤੇ ਘੁੰਮਣ ਫਿਰਨ ਜਾਈਏ, ਤਾਂ ਤੁਸੀਂ ਅੱਤ ਦੀ ਗਰਮੀ ਵਿੱਚ ਖੇਤਾਂ ਵਿੱਚ ਕੰਮ ਕਰ ਰਹੇ ਹੋ।
ਜੀ, ਮੰਮਾ ਪਾਪਾ ਨਾਲ ਪੈਸੇ ਕਮਾਉਣੇ ਪੈਂਦੇ ਆ ਜੀ।
ਹੂੰ।
ਯੂਨੀਫਾਰਮ ਵੀ ਲੈਣੀ ਆ ਅਤੇ ਸ਼ੂਜ਼ ਵੀ ਲੈਣੇ ਆ ਅਤੇ ਕਾਪੀਆਂ ਵੀ ਕਾਪੀਆਂ ਵੀ ਲੈਣੀਆਂ, ਫੀਸ ਵੀ ਤਾਰਨੀ ਆ ਸਕੂਲ ਦੀ।
ਹੂੰ। ਹੂੰ। ਹੂੰ।
ਇਸ ਕਰਕੇ ਮੰਮਾ ਪਾਪਾ ਨਾਲ ਆਉਂਦੇ ਹਾਂ ਜੀ।
ਤਾਂ ਸਕੂਲ ਚੋਂ ਨਹੀਂ ਮਿਲਦੀ ਵਰਦੀ ਜਾਂ ਅਹ, ਕਿਤਾਬਾਂ ਵਗੈਰਾ ਸਕੂਲ ਚੋਂ ਨਹੀਂ ਮਿਲਦੀਆਂ?
ਨਹੀਂ ਜੀ।
ਕਿਉਂ?
ਕਿਤਾਬਾਂ ਮਿਲ ਜਾਂਦੀਆਂ ਜੀ, ਵਰਦੀ ਵੀ ਨਹੀਂ ਮਿਲਦੀ।
ਹੂੰ।
ਉਹ ਕਹਿੰਦੇ ਜੀ ਬ ਅੱਠਵੀਂ ਤੱਕ ਹੀ ਮਿਲਣੀ ਆ, ਬਾਅਦ ਵਿੱਚ ਬੰਦ ਹੋ ਜਾਣੀ।
ਹੂੰ। ਤਾਂ ਹੁਣ ਮਿਰਚਾਂ ਤੋੜ ਕੇ ਫਿਰ ਤੁਸੀਂ ਅਹ, ਕਿੰਨੀ ਦਿਹਾੜੀ ਮਿਲ ਜਾਂਦੀ ਸ਼ਾਮ ਨੂੰ?
ਸ਼ਾਮ ਨੂੰ ਸੌ ਰੁਪਈਆ।
ਸਿਰਫ ਸੌ ਰੁਪਈਆ। ਉਹਦੇ ਨਾਲ ਗੁਜ਼ਾਰਾ ਹੋ ਜਾਂਦਾ?
ਵੀਹ ਹੂੰ।
ਗੁਜ਼ਾਰਾ ਹੋ ਜਾਂਦਾ ਸੌ ਰੁਪਏ ਨਾਲ?
ਨਹੀਂ ਜੀ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਸਾਰਾ ਦਿਨ ਅੱਤ ਦੀ ਗਰਮੀ ਵਿੱਚ ਕੰਮ ਕਰਕੇ ਮਹਿਜ ਹੀ ਸੌ ਰੁਪਈਆ ਜਿਹੜੀ ਆ ਉਹ ਦਿਹਾੜੀ ਮਿਲਦੀ ਆ। ਤਾਂ ਘਰ ਬੜੀ ਮੁਸ਼ਕਲ ਨਾਲ ਇਹਨਾਂ ਲੋਕਾਂ ਦਾ ਜਿਹੜਾ ਚੱਲ ਰਿਹਾ। ਤਾਂ ਸਾਡੇ ਨਾਲ ਅ, ਕੁਝ ਔਰਤਾਂ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਮਾਤਾ ਜੀ, ਕੀ ਨਾਮ ਕੀ ਤੁਹਾਡਾ?
ਗੁਰਵਿੰਦਰ ਕੌਰ।
ਅ, ਮਾਤਾ ਜੀ, ਹਰ ਮਾਂ ਬਾਪ ਦਾ ਮਾਂ ਬਾਪ ਦਾ ਸੁਪਨਾ ਹੁੰਦਾ ਕਿ ਉਹਨਾਂ ਦੇ ਬੱਚੇ ਜਾਂ ਤਾਂ ਕਿਤੇ ਖੇਡਣ ਜਾਂ ਕਿਤੇ ਘੁੰਮਣ ਫਿਰਨ ਜਾਣ ਜਾਂ ਨਾਨਕੇ ਜਾਣ, ਤੇ ਤੁਹਾਡੇ ਬੱਚੇ ਤੁਹਾਡੇ ਨਾਲ ਹੀ ਗਰਮੀ ਵਿੱਚ ਮਿਰਚਾਂ ਤੋੜ ਰਹੇ ਆ।
ਜੀ, ਸਾਡੀਆਂ ਮਜਬੂਰੀਆਂ ਮਜਬੂਰੀਆਂ ਸਾਡਾ ਵੀ ਜੀ ਕਰਦਾ ਸਾਡੇ ਬੱਚੇ ਘੁੰਮਣ ਫਿਰਨ ਜਾਣ ਜਾਂ ਸਾਡੇ ਬੱਚੇ ਕਿਤੇ ਨਾਨਕੀ ਜਾਣ। ਜਦੋਂ ਸਾਡੇ ਕੋਲੇ ਕੁਛ ਹੈ ਹੀ ਨਹੀਂ ਤੇ ਅਸੀਂ ਘੱਲਣਾ ਕੀ ਆ?
ਹੂੰ।
ਹੁਣ ਬਾਰਾਂ ਬਾਰਾਂ ਪੜ੍ਹਾਏ ਆ ਬੱਚੇ ਸਾਡੇ, ਬਾਰਾਂ ਬਾਰਾਂ ਪੜ੍ਹ ਕੇ ਦਿਹਾੜੀਆਂ ਕਰਦੇ ਆ। ਸਾਡੇ ਲਈ ਕੁਛ ਸਰਕਾਰਾਂ ਵਾਸਤੇ ਕੁਛ ਵੀ ਹੈ ਨਹੀਂ।
ਸਾਡੇ ਲਈ ਕੁਛ ਵੀ ਨੀਗਾ। ਸੋ ਅਸੀਂ ਤਾਂ ਆਪਦੇ ਘਰ ਦਾ ਗੁਜ਼ਾਰਾ ਚੁੱਲ੍ਹਾ ਸ਼ਾਮੀ ਤੱਕ ਮਸਾਂ ਹੀ ਤਪਾਉਂਦੇ ਹਾਂ।
ਹੂੰ
ਸਾਡਾ ਬਹੁਤ ਔਖਾ ਟਾਈਮ ਪਾਸ ਹੁੰਦਾ ਵਾ।
ਕਿੰਨੇ ਬੱਚੇ ਤੁਹਾਡੇ?
ਪੰਜ ਗੁੱਡੀਆਂ, ਇੱਕ ਕਾਕਾ।
ਪੰਜ ਕੁੜੀਆਂ।
ਹਾਂਜੀ, ਤੇ ਆਹ ਕੋਈ ਸਾਡੇ ਟਾਈਮ ਕੰਮ ਕਰਨ ਦਾ ਥੋੜੀ, ਅਸੀਂ ਆਪਦੇ ਢਿੱਡ ਦੀ ਖਾਤਰ ਫਿਰਦੇ ਹਾਂ। ਹਾਂਜੀ, ਇੱਕ ਕਾਕਾ ਵਾ, ਬਾਰਾਂ ਪੜ੍ਹ ਲਿਆ ਵਾ, ਹੁਣ ਉਹ ਵਿਚਾਰਾ ਮਿਸਤਰੀਆਂ ਨਾਲ ਦਿਹਾੜੀਆਂ ਕਰਦਾ ਵਾ। ਤੇ ਜਦੋਂ ਉਹਨਾਂ ਵਾਸਤੇ ਇੰਨਾ ਪੜ੍ਹਾ ਲਿਖਾ ਕੇ, ਘਰਾਂ 'ਚ ਕੰਮ ਕਰਕੇ, ਖੇਤਾਂ 'ਚ ਦਿਹਾੜੀਆਂ ਕਰਕੇ ਪੜ੍ਹਾ ਲਿਖਾ ਲਏ, ਤੇ ਕਿਤੇ ਸਰਕਾਰ ਕੋਲੇ ਸਾਡੇ ਵਾਸਤੇ ਕੋਈ ਕੰਮ ਵੀ ਹੈ ਨਹੀਂ। ਫਿਰ ਇਹੋ ਜਿਹੀਆਂ ਸਰਕਾਰਾਂ ਨੂੰ ਅਸੀਂ ਕੀ ਚੁੱਲ੍ਹਿਆਂ 'ਚ ਸਾੜਨਾ? ਠੀਕ ਹੈ ਨਾ ਜੀ? ਅਸੀਂ ਬੜਾ ਕੋਈ ਕੋਈ ਨਹੀਂ ਜੀ, ਸਾਰੇ ਅਸੀਂ ਫਾਰਮ ਪੱਪੇ ਭਰਦੇ ਆ, ਪਰ ਸਾਡੇ ਬੱਚਿਆਂ ਵਾਸਤੇ ਕੋਈ ਵੀ ਹੈ ਨਹੀਂ।
ਕੋਈ ਕੋਈ ਨੌਕਰੀ ਦਾ ਕੋਈ ਨੌਕਰੀ ਦਾ ਟਰਾਈ ਨਹੀਂ ਕੀਤਾ?
ਕੋਈ ਨਹੀਂ, ਸਾਡੇ ਬੱਚਿਆਂ ਨੂੰ ਤਾਂ ਕੋਈ ਨੌਕਰੀ ਬਾਰੇ ਕਿਸੇ ਪਾਸੇ ਵੀ ਨਹੀਂ ਢੋ ਮੇਲਾ ਲਾਉਂਦੇ। ਜਦੋਂ ਆਉਂਦੇ ਉਦੋਂ ਕਹਿ ਦਿੰਦੇ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਤੁਹਾਡੇ ਬੱਚਿਆਂ ਨੂੰ ਆਹ ਕਰਾਂਗੇ, ਆਹ ਕਰਾਂਗੇ, ਪਰ ਸਾਡੇ ਬੱਚਿਆਂ ਵਾਸਤੇ ਕੋਈ ਵੀ ਸਹੂਲਤ ਹੈ ਨਹੀਂ।
ਤਾਂ ਹੁਣ ਘਰ ਚਲਾਉਣਾ ਕਿੰਨਾ ਕੁ ਔਖਾ ਹੋਇਆ ਪਿਆ?
ਕਿਆ ਔਖਾ ਹੀ ਹੈ ਜੀ, ਜੇ ਸੌਖਾ ਹੋਵੇ ਤਾਂ ਕਿਉਂ ਇਹੋ ਜਿਹੀ ਗਰਮੀ ਦੇ ਵਿੱਚ ਬੈਠੀਏ?
ਹੂੰ ਬੱਚੇ ਵੀ ਸਾਰੇ ਨਾਲ ਹੀ ਹੈ?
ਅਸੀਂ ਹਾਂਜੀ, ਬੱਚੇ ਪੰਜ ਗੁੱਡੀਆਂ ਵਿਆਹ ਦਿੱਤੀਆਂ ਵਾ ਤੇ ਕਾਕਾ ਵਾ, ਉਹ ਮਿਸਤਰੀਆਂ ਨਾਲ ਦਿਹਾੜੀ ਗਿਆ ਵਾ। ਆਹ ਪੋਤੇ ਪੋਤੀਆਂ ਫਿਰਦੇ ਆ, ਕੋਈ ਦਿਓਰਾਂ ਜੇਠਾਂ ਦੇ ਆ, ਕੋਈ ਇਸ ਤਰ੍ਹਾਂ। ਆਹ ਜੇ ਸਾਡਾ ਘਰ 'ਚ ਗ- ਗੁਜ਼ਾਰਾ ਚੱਲਦਾ ਹੋਵੇ ਤੇ ਨਹੀਂ ਸਾਡਾ ਵੀ ਸੋਨੇ ਵਰਗੇ ਬੱਚੇ ਆ ਜਿਹੜੇ ਅਸੀਂ ਰੋਲਦੇ ਫਿਰਦੇ ਹਾਂ। ਸਾਡਾ ਵੀ ਗੁਜ਼ਾਰਾ ਬਹੁਤ ਔਖਾ ਹੁੰਦਾ।
ਕਿੰਨਾ ਕੁ ਦੁੱਖ ਜਿਹੜਾ ਲੱਗਦਾ ਕਿ ਗਰਮੀ ਵਿੱਚ ਬਰਾਬਰ ਬੱਚੇ ਜਿਹੜੇ ਉਹ ਗਰਮੀ 'ਚ ਅਹ, ਕੰਮ ਕਰ
ਦੁੱਖ ਲੱਗਦੇ ਕਰਕੇ ਹੀ ਫਿਰਦੇ ਆ ਜੀ, ਦੁੱਖ ਬਹੁਤ ਆ, ਸਾਡਾ ਵੀ ਢਿੱਡ ਪੁੱਛਿਆ ਹੀ ਜਾਂਦਾ ਵਾ। ਬੜੀਆਂ ਮੁਸ਼ਕਲਾਂ ਆਉਂਦੀਆਂ ਵਾ ਸਾਨੂੰ ਜਦੋਂ ਅਸੀਂ ਇਹੋ ਜਿਹੀ ਗਰਮੀ ਦੇ ਵਿੱਚ ਭੱਜ ਕੇ ਬੱਚੇ ਸਾਡੇ ਪਾਣੀ ਨੂੰ ਜਾਂਦੇ, ਕੋਈ ਸਾਡੇ ਕੋਲੇ ਠੰਡਾ ਪਾਣੀ ਨਹੀਂ ਹੁੰਦਾ, ਅਸੀਂ ਮੋਟਰਾਂ ਪਾਣੀਆਂ ਚਲਾਉਂਦੇ ਆ, ਫਿਰ ਅਸੀਂ ਪਾਣੀ ਪੀਂਦੇ ਹਾਂ। ਤੇ ਨਹੀਂ ਇਹੋ ਜਿਹੀ ਗਰਮੀ ਦੇ ਵਿੱਚ ਸਭ ਦੇ ਬੱਚੇ ਏਸੀਆਂ ਥੱਲੇ, ਕੂਲਰਾਂ ਥੱਲੇ, ਪੱਖਿਆਂ ਥੱਲੇ ਬਹਿੰਦੇ ਆ, ਠੰਡੇ ਪਾਣੀ ਘਰੇ ਫਰਿੱਜਾਂ ਦੇ ਪੀਂਦੇ, ਤੇ ਸਾਡੇ ਬੱਚੇ ਵਾਹਣਾਂ 'ਚ ਰੁਲਦੇ ਫਿਰਦੇ ਆ। ਪਰ ਸਾਡੇ ਵਾਸਤੇ ਸਰਕਾਰ ਲਈ ਕੋਈ ਵੀ ਸਹੂਲਤ ਨਹੀਂ ਹੈਗੀ।
ਕੋਈ ਪੈਨਸ਼ਨ ਵਗੈਰਾ ਮਿਲ ਰਹੀ ਹੈ ਤੁਹਾਨੂੰ?
ਹਾਂਜੀ, ਮੈਨੂੰ ਪੈਨਸ਼ਨ ਮਿਲਦੀ ਹੈ। ਹਾਂਜੀ, ਪੈਨਸ਼ਨ ਮਿਲਦੀ ਹੈ।
ਤੇ ਇੱਥੋਂ ਦਿਹਾੜੀ ਕਿੰਨੀ ਕੁ ਜਿਹੜੀ ਬਣ ਜਾਂਦੀ ਹੈ ਮਿਰਚਾਂ ਤੋੜ ਕੇ?
ਸੌ ਰੁਪਈਆ ਬਣਦਾ ਵਾ ਤੇ ਵੀਹ ਅਸੀਂ ਗੱਡੀ ਵਾਲੇ ਨੂੰ ਦੇ ਦੇਣੇ ਤੇ ਅੱਸੀ ਰੁਪਈਏ ਲੈ ਕੇ ਅਸੀਂ ਘਰੇ ਚਲੇ ਜਾਂਦੇ। ਬਸ ਆ ਉਹ ਵੀ ਸਾਰੀ ਦਿਹਾੜੀ ਦੇ ਵਿੱਚ ਪੰਜ ਰੁਪਈਏ ਸਾਨੂੰ ਤੜਾਈ ਦਿੰਦੇ ਆ ਤੇ ਆਥਣ ਨੂੰ ਅਸੀਂ ਵੀਹ ਕਿੱਲੋ ਮਿਰਚਾਂ ਤੋੜਦੀਆਂ ਤੇ ਵੀਹ ਕਿੱਲੋ ਦੇ ਤੁਸੀਂ ਦੱਸ ਦਿਓ ਵੀ ਕੀ ਬਣਨਾ ਸਾਨੂੰ। ਸੌ ਹੀ ਬਣਿਆ ਤੇ ਸੌ ਦੇ ਵਿੱਚੋਂ ਵੀਹ ਕਿਰਾਇਆ ਦੇ ਦਿੱਤਾ ਤੇ ਅੱਸੀ ਰੁਪਈਏ ਰਹਿ ਗਏ ਸਾਡੇ। ਅੱਸੀਆਂ ਦੇ ਵਿੱਚ ਅਸੀਂ ਦੁੱਧ ਵੀ ਲਿਆਉਣਾ ਜੀ, ਅਸੀਂ ਕੋਈ ਸਬਜ਼ੀ ਭਾਜੀ ਵੀ ਬਣਾਉਣੀ, ਅਸੀਂ ਕੋਈ ਕੀ ਕੀ ਕਰਨਾ ਵਾ ਅਸੀਂ, ਬਸ ਇੰਨਾ ਹੀ ਆ। ਕੋਈ ਸਾਡੇ ਲਈ ਕੋਈ ਦਵਾਈ ਬੂਟੀ ਵੀ ਲਿਆਉਣੀ, ਕੋਈ ਢਿੱਲ ਮੱਸ ਹੁੰਦੀਆਂ, ਸੌ ਸੌ ਗੱਲਾਂ ਹੁੰਦੀਆਂ। ਪਰ ਸਾਡੇ ਬੱਚਿਆਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਸੋਨੇ ਵਰਗੇ ਬੱਚੇ ਜਿਹੜੇ ਸਾਡੇ ਵਾਹਣਾਂ ਦੇ ਵਿੱਚ।
ਤਾਂ ਬਿਲਕੁਲ ਇਹ ਉਹ ਪਰਿਵਾਰ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਤਾਂ ਇਹਨਾਂ ਨੇ ਦੱਸਿਆ ਕਿ ਅ, ਘਰ ਦੇ ਗੁਜ਼ਾਰੇ ਜਿਹੜੇ ਬੜੀ ਮੁਸ਼ਕਲ ਨਾਲ ਚੱਲ ਰਹੇ। ਇੱਧਰ ਹੋਰ ਵੀ ਸਾਡੇ ਨਾਲ ਅ, ਇਹਨਾਂ ਬੱਚੇ ਜਿਹੜੇ ਬੱਚਿਆਂ ਨਾਲ ਗੱਲਬਾਤ ਕੀਤੀ ਆ, ਤਾਂ ਉਹਨਾਂ ਦੇ ਅ, ਮਾਤਾ ਜੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਨੇ ਆ ਕਿ ਸਿਖਰ ਦੁਪਹਿਰਾ ਜਿਹੜਾ ਉਹ ਲੱਗਾ ਹੋਇਆ ਤੇ ਸਿਖਰ ਦੁਪਹਿਰੇ ਇਹ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਮਾਂ-ਬਾਪ ਨਾਲ ਮਿਹਨਤ ਜਿਹੜੀ ਆ ਉਹ ਕਰ ਰਹੇ ਆ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਹ ਭੈਣ ਜੀ, ਨਾਮ ਕੀ ਹੈ ਤੁਹਾਡਾ?
ਸੁਖਪ੍ਰੀਤ ਹੈ ਜੀ।
ਛੋਟੇ ਛੋਟੇ ਬੱਚੇ ਜਿਹੜੇ ਆ ਨਾਲ ਲੱਗ ਅਹ ਮਿਹਨਤ ਕਰ ਰਹੇ ਆ, ਤਾਂ ਕੀ ਮਜਬੂਰੀ ਕੀ ਆ? ਵੈਸੇ ਹਰ ਮਾਂ-ਬਾਪ ਦਾ ਬ- ਸੁਪਨਾ ਹੁੰਦਾ ਕਿ ਉਹਨਾਂ ਦੇ ਬੱਚੇ ਜਿਹੜੇ ਆ ਉਹ ਘਰਾਂ ਵਿੱਚ ਆਰਾਮ ਕਰਨ ਜਾਂ ਕਿਤੇ ਘੁੰਮਣ ਫਿਰਨ ਜਾਣ।
ਮਜਬੂਰੀਆਂ ਹੀ ਆ ਵੀਰੇ, ਸਾਰੀਆਂ ਮਜਬੂਰੀਆਂ ਹੀ ਆ।
ਐਸੀ ਕੀ ਮਜਬੂਰੀ ਕਿ ਧੁੱਪ ਵਿੱਚ ਬੱਚਿਆਂ ਨੂੰ ਲਾਉਣਾ ਪਿਆ?
ਤੇ ਜਦੋਂ ਕੋਈ ਹੋਰ ਸਾਨੂੰ ਹੈ ਹੀ ਨਹੀਂਗਾ ਸਰਕਾਰ ਵੱਲੋਂ ਸਾਨੂੰ, ਤੇ ਫਿਰ ਮਜਬੂਰੀਆਂ ਸਾਡੀਆਂ, ਕੰਮ ਕਰਾਂਗੇ ਤੇ ਫੇਰ ਹੀ ਖਾਵਾਂਗੇ।
ਹੂੰ। ਕਿੰਨੇ ਬੱਚੇ ਤੁਹਾਡੇ?
ਪੰਜ ਬੱਚੇ ਆ ਜੀ।
ਪੰਜ ਬੱਚੇ।
ਹਾਂਜੀ।
ਸਾਰੇ ਪੜ੍ਹਦੇ ਆ?
ਹਾਂਜੀ, ਪੜ੍ਹਦੇ ਆ ਜੀ।
ਤਾਂ ਘਰ ਦੇ ਗੁਜ਼ਾਰੇ ਜਿਹੜੇ ਉਹ ਕਿਵੇਂ ਚੱਲ ਰਹੇ ਆ? ਗੁੜੀਆਂ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਦਾ ਕਹਿਣਾ ਕਿ ਮਸਾਂ ਸੌ ਰੁਪਈਆ ਜਿਹੜੀ ਦਿਹਾੜੀ ਆ ਉਹ ਮਿਲਦੀ ਆ, ਤਾਂ ਉਹਦੇ ਵਿੱਚੋਂ ਵੀਹ ਰੁਪਈਆ ਕਿਰਾਇਆ ਲੱਗ ਜਾਂਦਾ।
ਹਾਂਜੀ, ਵੀਹ ਰੁਪਏ ਕਿਰਾਇਆ ਲੱਗਦਾ ਜੀ।
ਤੇ ਗੁਜ਼ਾਰਾ ਹੋ ਜਾਂਦਾ ਉਹਨਾਂ ਦਾ?
ਗੁਜ਼ਾਰਾ ਕਰਨਾ ਪੈਂਦਾ ਹੈ ਜੀ।
ਹੂੰ। ਤੇ ਕਿੰਨਾ ਕੁ ਔਖਾ ਹੋਇਆ ਪਿਆ ਹੁਣ ਇਸ ਟਾਈਮ?
ਬਹੁਤ ਔਖਾ, ਤੁਹਾਡੇ ਸਾਹਮਣੇ ਹੀ ਆ, ਨੁੱਚੜੀ ਜਾਂਦੇ।
ਹੂੰ। ਤੇ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਸਰਕਾਰ ਤੋਂ ਸਾਡੇ ਬੱਚਿਆਂ ਨੂੰ ਸਹੂਲਤ ਮਿਲੇ ਵੱਧ ਤੋਂ ਵੱਧ। ਹਾਂਜੀ।
ਤੇ ਬਿਲਕੁਲ ਸਰਕਾਰ ਕੋਲੋਂ ਸਹੂਲਤ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਆ। ਤੇ ਇੱਧਰ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦਾ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰ ਅ, ਜ਼ਰੂਰ ਦਿਖਾ ਦੇਣ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਸਿਖਰ ਦੁਪਹਿਰਾ ਇਸ ਟਾਈਮ, ਦੁਪਹਿਰ ਦੇ ਅ, ਦੋ ਵੱਜ ਚੁੱਕੇ ਆ, ਤਾਂ ਸਿਖਰ ਦੁਪਹਿਰਾ ਜਿਹੜਾ ਉਹ ਲੱਗਾ ਹੋਇਆ। ਤਾਂ ਤਾਂ ਅੱਤ ਦੀ ਗਰਮੀ ਵਿੱਚ ਇਹ ਪਰਿਵਾਰ ਜਿਹੜੇ ਆ ਉਹ ਮਿਰਚਾਂ ਤੋੜ ਰਹੇ ਆ। ਤੇ ਇੱਧਰ ਬੱਚਿਆਂ ਦੀ ਗੱਲ ਕਰੀਏ ਤਾਂ ਛੁੱਟੀਆਂ ਦੌਰਾਨ ਇਹ ਬੱਚੇ ਜਿਹੜੇ ਆ ਉਹ ਮਾਂ-ਬਾਪ ਨਾਲ ਹੱਥ ਜਿਹੜਾ ਉਹ ਵਟਾ ਰਹੇ ਆ, ਮਿਰਚਾਂ ਤੁੜਾ ਰਹੇ ਆ। ਤਾਂ ਉਹਨਾਂ ਦਾ ਵੀ ਸੁਪਨਾ ਕਿ ਉਹ ਘਰੇ ਰਹਿਣ, ਖੇਡਣ ਜਾਂ ਕਿਤੇ ਘੁੰਮਣ ਫਿਰਨ ਜਾਣ, ਪਰ ਜਿਹੜੀਆਂ ਮਜਬੂਰੀਆਂ ਉਹ ਨਿਕਲ ਨਹੀਂ ਦੇ ਰਹੀਆਂ। ਮਾਂ-ਬਾਪ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਕਿਹਾ ਕਿ ਘਰ ਦੇ ਹਾਲਾਤ ਜਿਹੜੇ ਬਹੁਤ ਨਾਜ਼ੁਕ ਹੋਏ ਪਏ ਆ, ਨਾ ਤਾਂ ਕੋਈ ਸਹੂਲਤ ਮਿਲ ਰਹੀ ਆ ਤੇ ਨਾ ਹੀ ਕੋਈ ਹੋਰ ਰੋਜ਼ਗਾਰ ਆ।